ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿੱਦਣ ਜਥੇ ਨੂੰ ਹੁਕਮ ਲਗਾਇਆ, ਉਦਣ 2 ਘੰਟੇ ਦਾ ਸਮਾਂ ਇੱਥੇ ਜਲ ਪਾਣੀ ਛਕਿਆ ਤੇ 1.5 ਘੰਟੇ ਦਾ ਸਮਾਂ ਸਟੇਜ ਤੇ ਆਏ ਆ, 1 ਘੰਟੇ ਦਾ ਸਮਾਂ ਹੋਰ 10-20 ਮਿੰਟ ਬਹਿੰਦੇ ਤੇ ਅੱਧਾ ਘੰਟਾ ਰਹਿ ਜਾਣਾ ਸੀਗਾ। ਢਾਡੀ ਜਥੇ ਨੂੰ 1 ਘੰਟਾ ਸਮਾਂ ਜਿਹੜਾ ਹੈ ਤੇ ਆ ਬਿਲਕੁਲ ਥੋੜਾ, ਪਰ ਜੇ ਸੋਚੀਏ, ਇਤਿਹਾਸ ਨੂੰ ਵਾਚੀਏ ਤੇ ਫਿਰ ਸਮਾਂ ਵੀ ਬਹੁਤ ਹੈ। ਸਮੇਂ ਵਿੱਚ ਚੰਦ ਗੱਲਾਂ ਕਰਨੀਆਂ ਹੋਣ ਤੇ ਆਪਾਂ ਕਰ ਸਕਦੇ ਹਾਂ। ਜਿੰਨਾ ਲੰਮਾ ਸਮਾਂ ਹੋਵੇ ਓਨਾ ਅਸੀਂ ਗਿੱਲਾ ਪੀਣ ਪਾ ਲੈਂਦੇ ਹਾਂ, ਫਿਰ ਇੱਧਰ ਉੱਧਰ ਦੀਆਂ ਮਾਰਨੀਆਂ ਪੈਂਦੀਆਂ। ਹੁਣ ਆਪਾਂ ਸਿੱਧੀ ਇਤਿਹਾਸ ਦੀ ਲੜੀ ਸ਼ੁਰੂ ਕਰਨੀ ਹੈ, ਪਰ ਉਹ ਤੋਂ ਪਹਿਲਾਂ ਦੋ ਕੁ ਗੱਲਾਂ ਬਾਤਾਂ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਨੀਆਂ। ਜਿਹੜਾ ਅਸੀਂ ਆਉਂਦਿਆਂ ਮਾਹੌਲ ਵੇਖਦੇ ਹਾਂ, ਉਹ ਫਿਰ ਸਾਂਝਾ ਕਰਨਾ ਪੈਂਦਾ ਹੈ। ਜਿਹੜੇ ਇਸ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਨੇ, ਉਹਨਾਂ ਨੇ ਉਗਰਾਹੀ ਕੀਤੀ ਹੈ। ਉਹਨਾਂ ਨੇ ਉਗਰਾਹੀ ਕਰਕੇ ਤੁਹਾਡਾ ਇੱਕ ਇੱਕ ਪੈਸਾ ਨਿੱਕਾ ਨਿੱਕਾ ਲਿਖਿਆ ਹੈ। ਫਿਰ ਉਹਨਾਂ ਨੇ ਸ਼ਾਮਾਂ ਨੂੰ ਹਿਸਾਬ ਕਰਨਾ ਹੈ ਦੀਵਾਨ ਦੀ ਸਮਾਪਤੀ ਤੋਂ ਬਾਅਦ 'ਚ ਵੀ ਟੈਂਟ ਵਾਲੇ ਨੂੰ ਕਿੰਨੇ ਦਿੱਤੇ, ਸਾਊਂਡ ਵਾਲੇ ਨੂੰ ਕਿੰਨੇ ਦਿੱਤੇ, ਆ ਲਾਈਵ ਪ੍ਰੋਗਰਾਮ ਕਰਨ ਵਾਲਿਆਂ ਨੂੰ ਕਿੰਨੇ ਦਿੱਤੇ, ਢਾਡੀ ਜਥੇ ਕਵੀਸ਼ਰ ਬੁਲਾਰਿਆਂ ਨੂੰ ਕਿੰਨੇ ਦਿੱਤੇ। ਇਹ ਸਾਰਾ ਉਹਨਾਂ ਨੇ ਹਿਸਾਬ ਕਰਨਾ ਹੈ। ਤੇ ਕਈ ਵਾਰ ਹਿਸਾਬ ਕਰਦਿਆਂ ਕਰਦਿਆਂ ਆਪਣੇ ਦਿਮਾਗ ਵਿੱਚ ਆਉਂਦੀ ਹੈ ਵੀ ਆਹ ਖਰਚਾ ਕਿੱਥੇ ਕੀਤਾ। ਫਿਰ ਆਪਾਂ ਉਹਨਾਂ ਨੂੰ ਕਹਿੰਦੇ ਆ ਫੁੜਕਲ ਖਰਚਾ ਤੇ ਵਾਧੂ ਖਰਚਾ। ਉਹਨਾਂ ਨੂੰ ਵਾਧੂ ਤੇ ਫੁੜਕਲ ਵਿੱਚ ਗਿਣਦੇ ਆਪਾਂ। ਮਾਫ ਕਰਿਓ, ਤੁਸੀਂ ਜਿਹੜੇ ਬੈਠੇ ਹੋ ਮਹਾਪੁਰਸ਼ ਭਾਈ ਲਖੀਆ ਜੀ ਦੇ ਪਵਿੱਤਰ ਸਥਾਨ ਤੇ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ, ਤੁਹਾਡੀ ਤੇ ਹਾਜ਼ਰੀ ਜਾਣੀ ਆ ਅਲੱਗ। ਤੇ ਜਿਨ੍ਹਾਂ ਨੇ ਘਰ ਦਾ ਟਾਈਮ ਵੀ ਗਵਾਇਆ, ਸਮਾਂ ਵੀ ਕੱਢਿਆ, ਘਰ ਦੇ ਕਾਰੋਬਾਰ ਵੀ ਛੱਡੇ, ਇੱਥੇ ਆਣ ਕੇ ਫਿਰ ਤੁਰ ਕੇ ਚਲੇ ਗਏ, ਚਾਰ ਗੱਲਾਂ ਮਾਰ ਕੇ ਚਲੇ ਗਏ, ਸਮਝਿਓ ਵੀ ਉਹਨਾਂ ਨੇ ਫਿਰ ਫੁੜਕਲ ਦੇ ਵਿੱਚ ਤੇ ਵਾਧੂ ਵਿੱਚ ਹੀ ਆਉਣਾ। ਕਿਉਂਕਿ ਇਹ ਗੱਲਾਂ ਕੌੜੀਆਂ ਹੁੰਦੀਆਂ ਨੇ, ਕਰਨੀਆਂ ਪੈਂਦੀਆਂ। ਅਸੀਂ ਘਰਾਂ ਤੋਂ ਆਉਂਦੇ ਹਾਂ ਵੀ ਅਸੀਂ ਮਹਾਂਪੁਰਸ਼ਾਂ ਦੇ ਪਵਿੱਤਰ ਸਥਾਨ ਤੇ ਚੱਲੇ ਹਾਂ, ਅਸੀਂ ਉਹਨਾਂ ਨੂੰ ਜਾ ਕੇ ਨਮਸਕਾਰ ਕਰਨੀ ਹੈ। ਇੰਜ ਜਾਪਦਾ ਵੀ ਜਿੰਨੇ ਕੁ ਤੁਸੀਂ ਬੈਠੇ ਹੋ ਜਾਂ ਕੋਈ ਮੇਰੀਆਂ ਮਾਤਾਵਾਂ, ਭੈਣਾਂ, ਵੀਰ, ਬਜ਼ੁਰਗ, ਕੋਈ ਭਾਂਡੇ ਮਾਂਜ ਰਿਹਾ ਹੈ, ਕੋਈ ਲੰਗਰ ਵਰਤਾ ਰਿਹਾ ਹੈ, ਕੋਈ ਪਕਾ ਰਿਹਾ ਹੈ, ਉਹਨਾਂ ਦੀ ਵੀ ਸੇਵਾ ਬਹੁਤ ਵੱਡੀ ਹੈ ਤੇ ਉਹਨਾਂ ਦੀ ਵੀ ਹਾਜ਼ਰੀ ਲੱਗਣੀ ਹੈ। ਪਰ ਜਿਹੜੀਆਂ ਕੁਝ ਮਾਤਾਵਾਂ ਇੱਧਰ ਉੱਧਰ ਬੈਠ ਕੇ ਪੱਖਿਆਂ ਥੱਲੇ ਹਵਾ ਲੈ ਕੇ ਚਲੇ ਗਈਆਂ, ਜਾਂ ਕੋਈ ਨੌਜਵਾਨ ਪੀੜ੍ਹੀ ਜਾਂ ਕੋਈ ਬਜ਼ੁਰਗ ਚਾਰ ਢਾਣੀਆਂ ਜੋੜ ਕੇ ਬੈਠ ਕੇ ਗੱਲਾਂ ਬਾਤਾਂ ਮਾਰ ਕੇ ਕਿਸੇ ਦੀਆਂ ਚੁਗਲੀਆਂ ਕਰਕੇ ਚਲੇ ਗਏ, ਮੈਂ ਸਮਝਦਾ ਵੀ ਉਹਨਾਂ ਦਾ ਭਾਈ ਲਖੀਆ ਜੀ ਦੇ ਨਾਲ ਕੋਈ ਪਿਆਰ ਨਹੀਂ। ਪਿਆਰ ਵਾਲੀਆਂ ਰੂਹਾਂ ਆਣ ਕੇ ਉਹਨਾਂ ਦੇ ਭੈ ਵਿੱਚ ਆਣ ਕੇ ਬੈਠ ਕੇ ਗੁਰੂ ਕਾ ਹਰ ਜਸ ਸੁਣਿਆ ਜਾਂਦਾ ਹੈ। ਸੋ ਸਤਿਗੁਰੂ ਮਹਾਰਾਜ ਕਿਰਪਾ ਕਰਨ, ਤੁਹਾਡਾ ਇੱਕ ਇੱਕ ਕਦਮ, ਇੱਕ ਇੱਕ ਸਵਾਸ ਸਤਿਗੁਰੂ ਮਹਾਰਾਜ ਜੀ ਲੇਖੇ ਵਿੱਚ ਲਾਉਣ।